Guys, welcome to my new vlog. ਮੈਨੂੰ ਪਤਾ ਤੁਸੀਂ ਸਾਰੇ ਜਾਣੇ ਠੀਕ ਹੋਵਾਂਗੇ, ਮੈਂ ਵੀ ਠੀਕ ਆ। ਅੱਜ ਮੈਂ ਤੁਹਾਨੂੰ ਬੋ ਛੋਟੀ ਬੋਤਲ ਦੇ ਨਾਲ ਫਲਾਵਰ ਬਣਿਆ ਹੋਇਆ ਦਿਖਾਵਾਂਗੀ। ਹੈਗੇ ਮੇਰੇ ਪ- ਦਾਦੂ ਪਾਪਾ। ਆ ਹੈਗਾ ਮੇਰਾ ਭਾਈ, ਜੋ ਕਿ ਕਹਿ ਰਿਹਾ ਕਿ ਬਸੀ ਚੱਲੋ। ਕਦੇ ਕਹਿੰਦਾ ਬਸੀ ਚੱਲੋ, ਕਦੇ ਕਹਿ ਦਿੰਦਾ ਖੇੜੀ ਚੱਲੋ। ਇਹ ਹੈਗਾ ਫਲਾਵਰ।
ਬਸ ਲਿਆ।
ਮਾਊ ਆ ਗਿਆ ਮਾਊ।
ਕੀ ਹੈ? ਦੇਖੋ ਕਿੰਨਾ ਸੋਹਣਾ ਹੈ। ਪਹਿਲਾਂ ਆਪਾਂ ਨੇ ਢੱਕ ਬੋਤਲ ਦਾ ਢੱਕਣ ਹੁੰਦਾ, ਉਹਨੂੰ ਥੋੜ੍ਹਾ ਜਿਹਾ ਉੱਪਰ ਜਿਹੇ ਤੱਕ ਕੱਟ ਲੈਣਾ ਹੈ। ਫਿਰ ਉਹਦੇ ਆਪਾਂ ਨੇ ਕੈਂਚੀ ਨਾਲ ਇੱਕਣਾ ਦੇ ਪੀਸ ਕੱਟ ਲੈਣੇ ਆ। ਫਿਰ ਉਹਨਾਂ ਦੇ ਜਿਹੜੇ ਉਹਦੇ ਤੋਂ ਤਿੱਖੇ ਤਿੱਖੇ ਜਿਹੇ ਪਾਸੇ ਹੁੰਦੇ ਆ, ਉਹਨਾਂ ਨੂੰ ਉਹਨਾਂ ਨੂੰ ਫਿਰ ਆਪਾਂ ਨੇ ਏਕੜਾ ਕੱਟ ਲੈਣੇ। ਫਿਰ ਉਹਦੇ ਉੱਤੇ ਆਪਾਂ ਨੇ ਪਿੰਕ ਕਲਰ ਕਰ ਦੇਣਾ, ਜਿਹੜਾ ਮਰਜ਼ੀ ਕਰ ਸਕਦੇ ਆ। ਪਲੀਜ਼ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਤੁਹਾਨੂੰ ਸੋਹਣਾ ਲੱਗਿਆ।